ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਨਵਾਂ ਅਪਡੇਟ ਲੈ ਕੇ ਆਏ ਹਾਂ ਤੁਹਾਡੇ ਨਾਲ ਖਬਰ ਸਾਂਝੀ। ਸਭ ਤੋਂ ਪਹਿਲਾਂ ਇੱਕ ਬੇਨਤੀ ਸੀ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਜਰੂਰ ਕਰਿਓ। ਕੋਈ ਪੁੱਛਣਾ ਹੋਵੇ ਤਾਂ ਸਾਨੂੰ ਜਰੂਰ ਪੁੱਛ ਸਕਦੇ ਹੋ। ਅੱਜ ਦੀ ਖਬਰ ਅਪਡੇਟ ਇਹ ਸੀ ਬਾਈ ਜੀ, ਜਿਹੜੀ ਕਿ ਹੁਣੀ ਪਹਿਲਾਂ ਇੱਕ ਵੀਰ ਨੂੰ, ਜੁਗਰਾਜ ਸਿੰਘ ਨੂੰ, ਜੋ ਗ੍ਰਿਫਤਾਰ ਕੀਤਾ ਗਿਆ ਯੂ ਐਸ ਏ ਦੇ ਵਿੱਚ, ਜੋ ਕਿ ਕਾਫੀ ਸਮੇਂ ਤੋਂ ਟਰੱਕ ਚਲਾ ਰਹੇ ਸੀਗੇ, ਜਿਨ੍ਹਾਂ ਕੋਲੇ ਟਰੱਕ ਦਾ ਲਾਇਸੈਂਸ ਆ, ਸਹੀ ਟੈਕਸ ਭਰ ਰਹੇ ਨੇ, ਉਹਨਾਂ ਕੋਲੇ ਉੱਥੋਂ ਦਾ ਵਰਕ ਪਰਮਿਟ ਵੀ ਆ, ਜਿਨ੍ਹਾਂ ਨੇ ਸੈ- ਇੰਡੀਆ ਆਪਣੇ ਇੰਡੀਆ ਤੋਂ ਗਏ ਨੇ, ਉੱਥੇ ਅਸਾਈਲਮ ਲਾਈ ਹੋਈ ਆ, ਜਿਹਨੂੰ ਰਿਫਿਊਜੀ ਕਹਿ ਸਕਦੇ ਆ। ਤੇ ਉਹਦਾ ਤਕਰੀਬਨ ਇੱਕ ਸਾਲ ਪਹਿਲਾਂ ਉਹਦੇ ਨਾਲ ਕੋਈ ਦੁਰਘਟਨਾ ਹੋਈ ਆ, ਜਿਹਦੇ ਵਿੱਚ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪੰਜ ਸਾਲਾਂ ਲੜਕੀ ਦੀ ਸੱਟਾਂ ਵੱਜੀਆਂ ਨੇਗੀਆਂ। ਤੇ ਸੱਟਾਂ ਵੱਜਣ ਦੇ ਕਾਰਨ ਉਸ ਟਾਈਮ ਕੁਝ ਨਹੀਂ ਹੋਇਆ, ਲਾ ਲਓ ਵੀ ਉਹ ਆਪਦਾ ਕੰਮ ਕਾਰ ਕਰ ਰਹੇ ਸੀਗੇ, ਪਰ ਹੁਣ ਤਕਰੀਬਨ ਇੱਕ ਸਾਲ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਗਾ। ਗ੍ਰਿਫਤਾਰ ਕਰ ਕਰ ਲੈ ਕਰ ਲੈਣ ਤੋਂ ਬਾਅਦ ਕੁਝ ਮੰਤਰੀਆਂ ਦੇ, ਵੱਡੇ ਅਧਿਕਾਰੀਆਂ ਦੇ ਬਿਆਨ ਆਏ ਨੇ ਕਿ ਜੋ ਬੰਦੇ ਬਾਹਰੋਂ ਆ ਕੇ ਇੱਥੇ ਰਿਫਿਊਜੀ ਲਾਉਂਦੇ ਨੇ, ਜਿਨ੍ਹਾਂ ਦੇ ਸਹੀ ਡਾਕੂਮੈਂਟ ਨਹੀਂ ਹੈਗੇ, ਉਹਨਾਂ ਨੂੰ ਐਡੇ ਵੱਡੇ ਟਰੱਕ ਦਾ ਲਾਇਸੈਂਸ ਨਹੀਂ ਦੇਣਾ ਚਾਹੀਦਾ, ਜੋ ਕਿ ਸਾਡੇ ਲਈ ਖਤਰਨਾਕ ਆ, ਲੋਕਲ ਲੋਕਾਂ ਲਈ ਖਤਰਨਾਕ ਆ। ਇਹ ਵਹੀਕਲਾਂ ਦਾ ਸਹੀ ਇਸਤੇਮਾਲ ਨਹੀਂ ਕਰਦੇ, ਰੋਡ ਦਾ ਸਹੀ ਇਸਤੇਮਾਲ ਨਹੀਂ ਕਰਦੇ, ਜਿਹਦੇ ਕਾਰਨ ਐਕਸੀਡੈਂਟ ਹੁੰਦੇ ਨੇ। ਉਹ ਕਹਿੰਦੇ ਵੀ ਮੈਂ ਇਹਦੇ ਹੱਕ ਵਿੱਚ ਨਹੀਂ ਹੈਗਾ, ਇਹਨਾਂ ਨੂੰ ਜੋ ਬਾਹਰੋਂ ਆਏ ਹੋਏ ਨੇ ਇਹਨਾਂ ਨੂੰ ਲਾਇਸੈਂਸ ਨਹੀਂ ਦੇਣਾ ਚਾਹੀਦਾ। ਤੇ ਫਿਰ ਮੁੱਦਾ ਇਹ ਵੀ ਆਉਂਦਾ, ਉਹ ਕਹਿੰਦੇ ਨੇ ਅਸੀਂ ਇਹਨਾਂ ਦੇ ਡਾਕੂਮੈਂਟ ਚੈੱਕ ਕਰਾਂਗੇ, ਵਰਕ ਪਰਮਿਟ, ਕਿੱਦਾਂ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲਾ ਲਓ ਵੀ ਤੁਹਾਡੇ ਹੁਣ ਲਾਇਸੈਂਸਾਂ ਨੂੰ ਵੀ ਖਤਰਾ ਪੈ ਗਿਆ, ਜਿਨ੍ਹਾਂ ਕੋਲ ਟਰੱਕ ਦੇ ਲਾਇਸੈਂਸ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਲਾਇਸੈਂਸ ਖਤਮ, ਖਾਰਜ ਹੋ ਸਕਦੇ ਨੇ, ਰੱਦ ਹੋ ਸਕਦੇ ਨੇ। ਜਦੋਂ ਲਾਇਸੈਂਸ ਰੱਦ ਹੋਣਗੇ, ਤੁਹਾਡੇ ਪਰਮਿਟ ਨੂੰ ਵੀ ਖਤਰਾ, ਤੁਹਾਡਾ ਪਰਮਿਟ ਵੀ ਰੱਦ ਹੋ ਸਕਦਾ ਤੇ ਤੁਹਾਨੂੰ ਡਿਪੋਰਟ ਵੀ ਕਰ ਸਕਦੇ ਨੇ। ਨਵੀਂ ਗੱਲ ਇਹ ਆ, ਕਈ ਸਾਰੀਆਂ ਵੀਡੀਓ ਆਈਆਂ, ਹੁਣ ਤੁਹਾਨੂੰ ਬਾਹਰਲੇ ਮੁਲਕ ਦੇ ਵਿੱਚ, ਯੂ ਐਸ ਦੇ ਵਿੱਚ, ਜਿੱਦਾਂ ਪਹਿਲਾਂ ਡਾਕੂਮੈਂਟ ਚੈੱਕ ਕਰਦੇ ਸੀਗੇ ਘਰਾਂ ਵਿੱਚ ਜਾ ਕੇ ਜਾਂ ਇੱਦਾਂ, ਹੁਣ ਉਹਨਾਂ ਨੇ ਇੱਕ ਨਵੀਆਂ ਵੀਡੀਓ ਬਹੁਤ ਸਾਰੀਆਂ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਰੋਡ ਦੇ ਉੱਤੇ ਤੁਹਾਡਾ ਰੰਗ ਰੂਪ ਦੇਖ ਕੇ ਤੁਹਾਡੇ ਨਾਲ ਅਲੱਗ ਵਿਵਹਾਰ ਕੀਤਾ ਜਾ ਰਿਹਾ। ਸੋ ਉਹਨਾਂ ਨੂੰ ਪਤਾ ਲੱਗਦਾ ਇਹ ਸਾਡੇ ਦੇਸ਼ ਦਾ ਨਹੀਂ ਹੈਗਾ, ਬਾਹਰੋਂ ਆਇਆ ਹੋਇਆਗਾ। ਉਹ ਤੁਹਾਡੇ ਰੰਗ ਤੋਂ ਪਛਾਣ ਲੈਂਦੇ ਨੇ, ਸ਼ਕਲ ਤੋਂ ਵੀ ਇਹ ਕਿਹੜੇ ਦੇਸ਼ ਦਾ ਲੱਗਦਾ, ਬਾਹਰਲੇ ਦੇਸ਼ ਦਾ ਗਾ, ਤਾਂ ਉਹ ਰੋਕ ਕੇ ਡਾਕੂਮੈਂਟ ਚੈੱਕ ਕਰਦੇ ਨੇਗੇ। ਮੰਨ ਲਓ ਤੁਸੀਂ ਡਾਕੂਮੈਂਟਾਂ 'ਚ ਮਾੜੀ ਮੋਟੀ ਵੀ ਕਮੀ ਆ ਤਾਂ ਤੁਹਾਨੂੰ ਫੜ ਕੇ ਲੈ ਜਾਂਦੇ ਨੇ ਤੇ ਜਿਹਦੇ ਪਿੱਛੋਂ ਡਿਪੋਰਟ ਕਰਦੇ ਨੇ। ਤੇ ਇਹ ਇੱਕ ਦਿਨ ਹੋਣਾ ਹੀ ਸੀਗਾ। ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਜਦੋਂ ਵੱਧਦੀ ਮਹਿੰਗਾਈ, ਜਨਸੰਖਿਆ ਵੱਧ ਰਹੀ ਆ, ਮਹਿੰਗਾਈ ਵੱਧ ਰਹੀ ਆ, ਤਾਂ ਸਿੱਧੀ ਗੱਲ ਆ ਗਈ ਕਿ ਅਸਰ ਪੈਣਾ ਗਾ। ਤਾਂ ਲੋਕਲ ਲੋਕਾਂ ਨੇ ਕਹਿਣਾ ਕਿ ਜਿਹੜੇ ਬਾਹਰਲੇ ਮੁਲਕਾਂ ਤੋਂ ਆਏ ਹੋਏ ਨੇ ਉਹਨਾਂ ਨੂੰ ਬਾਹਰ ਭੇਜੋ, ਕਿਉਂਕਿ ਸਾਡੇ ਲੋਕਲ ਬੱਚਿਆਂ ਲਈ ਕੰਮ ਨਹੀਂ ਹੈਗਾ। ਜਿਹੜੇ ਬਾਹਰੋਂ ਆਏ ਨੇ ਉਹਨਾਂ ਨੇ ਸਾਰਾ ਕੰਮ ਰੋਕ ਰੱਖਿਆ। ਜੇ ਬਾਹਰਲੇ ਆਪੋ ਆਪਦੇ ਦੇਸ਼ ਜਾਣਗੇ ਤਾਂ ਸਾਡਾ ਬੱਚੇ, ਲੋਕਲ ਬੱਚੇ ਕੰਮ 'ਤੇ ਲੱਗਣਗੇ।
ਕਿਉਂਕਿ ਜਦੋਂ ਲੋਕਲ ਲੋਕਾਂ ਦਾ ਦਬਾਅ ਹੁੰਦਾ ਤਾਂ ਗੌਰਮੈਂਟ ਨੂੰ ਉਹਨਾਂ ਦੀ ਗੱਲ ਮੰਨਣੀ ਪੈਂਦੀ ਹੈ, ਤਾਂ ਬਾਹਰਲਿਆਂ ਦੀ ਥੋੜ੍ਹੀ ਮੰਨੂਗੀ। ਤਾਂ ਹੁਣ ਇਹ ਮੰਨ ਲਓ ਕਿ ਅਲੱਗ ਵਿਵਹਾਰ ਹੋਣ ਲੱਗ ਗਿਆ। ਜਿਨ੍ਹਾਂ ਦੇ ਡਾਕੂਮੈਂਟ ਨਹੀਂ ਹੈਗੇ, ਉਹਨਾਂ ਨੂੰ ਹੁਣ ਛੇਤੀ ਤੋਂ ਛੇਤੀ ਚੱਕ ਕੇ ਡਿਪੋਰਟ ਕੀਤਾ ਜਾ ਰਿਹਾ। ਜੇ ਤੁਸੀਂ ਆਪਦੇ ਡਾਕੂਮੈਂਟ ਸਹੀ ਨੇ ਤਾਂ ਤੁਸੀਂ ਸਹੀ ਤਰੀਕੇ ਨਾਲ ਰਹੋ, ਜੇ ਤੁਹਾਡੇ ਡਾਕੂਮੈਂਟ ਨਹੀਂ ਹੈਗੇ ਤਾਂ ਤੁਹਾਨੂੰ ਇਹ ਮੰਨ ਲਓ ਵੀ ਤੁਹਾਡੇ 'ਤੇ ਕਦੋਂ ਵੀ ਤੁਸੀਂ ਡਿਪੋਰਟ ਹੋ ਸਕਦੇ ਹੋ, ਤੁਹਾਡੇ ਡਾਕੂਮੈਂਟ ਚੈੱਕ ਹੋ ਸਕਦੇ ਹੋ। ਆਪਦੀ ਸਾਵਧਾਨੀ ਵਰਤ ਕੇ ਰਹੋ। ਆਉਣ ਵਾਲਾ ਜ਼ਮਾਨਾ ਬੜਾ ਖਰਾਬ ਆ ਤੇ ਅਗਲਾ ਅਪਡੇਟ ਬਹੁਤ ਜਲਦੀ ਲੈ ਕੇ ਆਵਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।